ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸਾਡੇ ਇੱਕ ਸਬਸਕ੍ਰਾਈਬਰ ਨੇ, ਸਾਡੇ ਸਰੋਤਾ ਨੇ, ਗਿਆਨ ਸਿੰਘ ਮਾਨ 7145, ਉਹਨਾਂ ਨੇ ਕਮੈਂਟ ਕੀਤਾ ਕਿ ਕੱਲ ਜਦੋਂ ਤੁਸੀਂ ਜੈਤੋ ਦੇ ਮੋਰਚੇ ਦੀ ਉਹ ਇਤਿਹਾਸ ਸੁਣਾ ਰਹੇ ਸੀ, ਬਾਦਲ ਪਰਿਵਾਰ ਦਾ ਇੱਕ ਜ਼ਹਿਰ ਵਾਲੀ ਗੱਲ ਜਦੋਂ ਹੋਈ, ਤੇ ਉਹ ਦੱਸਦੇ ਆ, ਕਹਿੰਦੇ ਵੀ 20 ਕੁ ਸਾਲ ਪਹਿਲਾਂ ਤੱਕ ਇੱਕ ਬੋਰਡ ਜਿਹਾ ਉਹ ਲੱਗਾ ਹੁੰਦਾ ਸੀਗਾ, ਪਰ ਬਾਅਦ ਚੋਂ ਉਹ ਬੋਰਡ ਜਿਹੜਾ ਉਹ ਖਤਮ ਕਰ ਦਿੱਤਾ ਗਿਆ।
ਬਿਲਕੁਲ ਠੀਕ ਕਿਹਾ ਜੀ ਉਹਨਾਂ ਨੇ। ਜਦੋਂ 1999 ਦਾ ਮੌਕਾ ਆਇਆ, ਬਾਦਲਾਂ ਦਾ ਰਾਜ ਐਸਜੀਪੀਸੀ ਆਇਆ, ਤੇ ਫਿਰ ਤੇ ਬੜਾ ਕੁਝ ਖਤਮ ਹੋ ਗਿਆ ਉੱਥੋਂ। ਕਿਤੇ ਵੀ ਬਾਦਲਾਂ ਦੇ ਖਿਲਾਫ ਕੋਈ ਪੋਸਟਰ ਲੱਗਾ, ਕੋਈ ਲਾਈਨ ਲਿਖੀ, ਉਹ ਮਿਟਾ ਦਿੱਤੀ ਗਈ। ਤੇ ਇਹ ਵੀ ਮਿਟਾਉਣੀ ਮਿਟਾਉਣੀ ਸੀ, ਲੇਕਿਨ ਲੋਕਾਂ ਦੇ ਦਿਲਾਂ ਤੋਂ ਤੇ ਇਤਿਹਾਸ ਦੇ ਪੰਨੇ ਤੋਂ ਕਿਉਂ ਮਿਟਾ ਲੋਗੇ ਤੁਸੀਂ? ਇੱਕ ਗੁਰਦੁਆਰੇ ਦੇ ਬਾਹਰ ਬੋਰਡ ਲੱਗਾ, ਉਹ ਮਿਟਾ ਦਿੱਤਾ ਤੁਸੀਂ, ਲੇਕਿਨ ਜੋ ਕਿਤਾਬਾਂ 'ਚ ਲਿਖਿਆ ਗਿਆ, ਜੋ ਅਖਬਾਰਾਂ 'ਚ ਲਿਖਿਆ ਗਿਆ, ਸੰਗਤਾਂ ਦੇ ਦਿਲਾਂ 'ਤੇ ਲਿਖਿਆ, ਉਹ ਨਹੀਂ ਮਿਟ ਸਕਦਾ ਕਦੀ। ਤੇ ਜੇ ਇਹੋ ਜਿਹੇ ਕਿਰਦਾਰ ਦੇ ਲੋਕ ਨੇ ਅੱਜ ਦੀ ਡੇਟ ਦੇ ਵਿੱਚ, ਜੇ ਇਹਨਾਂ ਤੇ ਇਹ ਇਲਜ਼ਾਮ ਲੱਗਦਾ ਵੀ ਇਹਨਾਂ ਦਾ ਪਿਛੋਕੜ ਜਿਹੜੇ ਸਾਡੇ ਆਜ਼ਾਦੀ ਘੁਲਾਟੀਏ ਤੇ ਸਾਡੇ ਗੁਰਦੁਆਰੇ ਦੇ ਰਾਖੇ ਸੀਗੇ, ਉਹਨਾਂ ਨੂੰ ਮਾਰਨ ਦੀਆਂ ਸਕੀਮਾਂ ਲੜਦੇ ਕਰਦੇ ਰਹੇ, ਤੇ ਜਿਹੜੇ ਦੂਸਰੇ ਨਾਲ ਰਿਸ਼ਤੇਦਾਰ ਬਣੇ ਉਹਨਾਂ ਦੇ ਕੀ ਕਰਤੂਤ ਆ, ਜਿਹੜੇ ਤੀਸਰੇ ਉਹਨਾਂ ਦੀ ਕੀ ਕਰਤੂਤ ਆ? ਬਿਕਰਮ ਸਿੰਘ ਮਜੀਠੀਆ ਦੇ ਪਰਿਵਾਰ ਦੇ ਉੱਤੇ ਵੀ ਤੇ ਇਹੋ ਲੱਗਦਾ ਨਾ, ਸਰਦਾਰ ਬਹਾਦਰ ਦਾ ਖਿਤਾਬ ਇਹਦੇ ਪੜਦਾਦੇ ਨੂੰ ਮਿਲਿਆ ਸੀਗਾ। ਅੰਗਰੇਜ਼ਾਂ ਦਾ ਟਾਊਟ ਹੋਣ ਦਾ ਬਕਾਇਦਾ ਤੌਰ ਤੇ ਉਹਨੂੰ ਲਕਬ ਮਿਲਿਆ ਸੀਗਾ, ਉਹ 'ਤੇ ਦੋਸ਼ ਲੱਗਦੇ ਰਹੇ ਨੇ। ਆਹ ਜਿਹੜੀ ਸ਼੍ਰੋਮਣੀ ਕਮੇਟੀ ਦੀ ਐਕਟ ਬਣਿਆ, ਇਹ ਸਿਰਫ ਇਹਨਾਂ ਲੋਕਾਂ ਦੇ ਕਰਕੇ ਬਣਿਆ ਸੀਗਾ। ਇਹ ਸਰਕਾਰੀ ਐਕਟ ਸੀਗਾ। ਸਾਡੇ ਪੜ੍ਹੇ ਲਿਖੇ ਲੋਕ ਜਿਹੜੇ ਜੇਲ੍ਹਾਂ 'ਚ ਬੈਠੇ ਸੀ, ਉਹ ਕਹਿੰਦੇ ਨਹੀਂ, ਅਸੀਂ ਆਪਣਾ ਐਕਟ ਇੰਡੀਪੈਂਡੈਂਟ ਆਪ ਬਣਾਵਾਂਗੇ। ਲੇਕਿਨ ਇਹਨਾਂ ਸਾਡੇ ਜਿਹੜੇ ਘੱਟ ਪੜ੍ਹੇ ਸੀ ਜਾਂ ਅਨਪੜ੍ਹ ਸੀ, ਉਹਨਾਂ ਲੋਕਾਂ ਨੂੰ ਗੁੰਮਰਾਹ ਕਰਕੇ ਅੰਗਰੇਜ਼ਾਂ ਦੇ ਕਹਿਣ ਤੇ ਐਕਟ ਬਣਾਇਆ। ਜਿਨ੍ਹਾਂ ਨੇ ਸਰੋਪੇ ਦਿੱਤੇ ਜਨਰਲ ਡਾਇਰ ਨੂੰ, ਉਹ ਕੌਣ ਨੇ? ਅੱਜ ਸਾਡੀ ਸਿੱਖ ਸਿਆਸਤ ਤੇ ਕਾਬਜ਼ ਨੇ ਉਹ। ਇਸ ਕਰਕੇ ਇਹ ਬੜੀ ਮੰਦਭਾਗੀ ਗੱਲ ਆ ਵੀ ਉਹ ਲੋਕ ਸਾਡੇ ਅੱਗੇ ਨੇ। ਸੰਦੀਪ ਜੀ, ਇੱਕ ਕਿਸ਼ੋਰੀ ਲਾਲ ਦਾ ਨਾਮ ਸੁਣਿਆ ਹੋਗਾ ਤੁਸੀਂ। ਕਿਸ਼ੋਰੀ ਲਾਲ ਨੇ ਆਜ਼ਾਦੀ ਦੀ ਲੜਾਈ ਵਾਸਤੇ ਭਗਤ ਸਿੰਘ ਦੇ ਸਾਥੀ ਸੀ ਤੇ 20 ਸਾਲ ਉਹਨੇ ਜੇਲ੍ਹ ਕੱਟੀ ਸੀ, 20 ਸਾਲ ਅੰਗਰੇਜ਼ਾਂ ਦੀ ਜੇਲ੍ਹ। ਤੇ ਆਜ਼ਾਦੀ ਤੋਂ ਬਾਅਦ ਜਦੋਂ ਵੀ ਉਹ ਚੋਣ ਲੜੀ, ਜਿੰਨੀ ਵਾਰੀ, ਉਹ ਹਾਰ ਜਾਂਦਾ ਰਿਹਾ।
ਮੇਰਾ ਖਿਆਲ ਉਹ ਲੁਧਿਆਣੇ ਦੇ ਰਹਿਣ ਵਾਲੇ ਸੀਗੇ ਸ਼ਾਇਦ।
ਨਹੀਂ ਨਹੀਂ, ਉਹ ਯੂਪੀ ਦੇ ਰਹਿਣ ਵਾਲੇ ਸੀਗੇ ਜੀ।
ਅੱਛਾ ਜੀ।
ਉਹਨਾਂ ਨੂੰ ਵੋਟਾਂ ਨਹੀਂ ਲੋਕਾਂ ਨੇ ਪਾਈਆਂ, ਜਿਤਾਇਆ ਨਹੀਂ ਉਹਨਾਂ ਨੂੰ।
ਮੈਨੂੰ ਇਹਦੇ ਨਾਲ ਇੱਕ ਗੱਲ ਹੋਰ ਯਾਦ ਆ ਗਈ। ਉਹ ਇੱਕ ADC ਕੋਲ ਜਾਂਦੇ ਨੇ ਵੀ ਮੈਂ ਫਲਾਣਾ ਭਗਤ ਸਿੰਘ ਸਾਥੀ ਆ, ਇੰਨੀ ਮੈਂ ਜੇਲ੍ਹ ਕੱਟੀ, ਆਜ਼ਾਦੀ ਲਈ ਨਾ, ਫਿਰ ਮੈਂ ਕੀ ਕਰਾਂ? ਕਹਿੰਦਾ ਤੁਸੀਂ ਕੁਛ ਨਾ ਕਰੋ ਜੀ, ਆਹ ਬੰਦੇ ਦਾ ਜੈਨੂਅਨ ਕੰਮ ਇਹ ਕਰ ਦਿਓ। ਕਹਿੰਦਾ ਤੂੰ ਕੌਣ ਹੁੰਦਾ ਕਹਿਣ ਵਾਲਾ ਮੈਨੂੰ? ਉਹ ਖਬਰ ਅਗਲੇ ਦਿਨ ਬਕਾਇਦਾ ਤੌਰ ਤੇ ਅਖਬਾਰ ਛਪ ਜਾਂਦੀ ਹੈ ਤੇ ਡਾਕਟਰ ਜ਼ਾਕਿਰ ਹੁਸੈਨ ਸਾਡੇ ਰਾਸ਼ਟਰਪਤੀ ਸੀ, ਉਹਨਾਂ ਨੇ ਬਕਾਇਦਾ ਤੌਰ ਤੇ ਐਕਸ਼ਨ ਲਿਆ। ਐਕਸ਼ਨ ਲੈ ਕੇ ਉਹਨੂੰ ਡਿਸਮਿਸ ਕਰਾਇਆ ADC ਨੂੰ ਵੀ ਇਨਕਲਾਬੀਆਂ ਪ੍ਰਤੀ ਤੇਰੀ ਇਹ ਹਿੰਮਤ। ਉਹਨਾਂ ਨੇ ਕਹਿੰਦਾ ਮੁੜ ਕੇ ਉਹ ਬੜੇ ਤਰਲੇ ਦੇ ਬੰਦਾ, ਮੈਂ ਤਾਂ ਕੁਝ ਕੀਤਾ ਹੀ ਨਹੀਂਗਾ। ਜਾਂ ਉਹ ਅਖਬਾਰ ਨਵੀਸ ਨੂੰ ਪੁੱਛ ਜਾਂ ਜਾ ਕੇ ਰਾਸ਼ਟਰਪਤੀ ਨੂੰ ਪੁੱਛ। ਸੌਰੀ, ਜ਼ਾਕਿਰ ਹੁਸੈਨ ਨਹੀਂ, ਡਾਕਟਰ ਰਜਿੰਦਰ ਪ੍ਰਸਾਦ। ਡਾਕਟਰ ਰਜਿੰਦਰ ਪ੍ਰਸਾਦ ਰਾਸ਼ਟਰਪਤੀ ਸੀ, ਉਹਨੇ ਐਕਸ਼ਨ ਲਿਆ ਸੀਗਾ। ਤੇ 2005 ਦੇ ਵਿੱਚ ਜਦੋਂ ਡਾਕਟਰ ਸਾਡੇ ਆਉਂਦੇ ਆ, ਅਬਦੁਲ ਕਲਾਮ ਅੰਮ੍ਰਿਤਸਰ ਆਉਂਦੇ ਨੇ, ਜਲਿਆਂਵਾਲੇ ਬਾਗ ਜਾਂਦੇ ਨੇ। ਜਲਿਆਂਵਾਲੇ ਬਾਗ ਜਾਣ ਤੋਂ ਬਾਅਦ ਉੱਥੇ ਪੁੱਛਦੇ ਆ, ਜਾ ਕੇ ਵੇਖਦੇ ਅੱਖਾਂ ਤੋਂ ਹੰਝੂ ਨੇ ਵੀ ਆਹ ਜਿਹੜੀ ਬਕਾਇਦਾ ਤੌਰ ਤੇ ਲਾਟ ਖੜੀ, ਉਹਨਾਂ ਸ਼ਹੀਦਾਂ ਦੀ ਯਾਦ 'ਚ ਖੜੀ ਹੈ ਜਿਨ੍ਹਾਂ ਸਾਡੀ ਆਜ਼ਾਦੀ ਵਾਸਤੇ ਕੁਰਬਾਨੀਆਂ ਦਿੱਤੀਆਂ ਨੇ। DC Kahn Singh Pannu ਆ, ਉਹਨੂੰ ਪੁੱਛ ਰਹੇ ਨੇ, ਪੰਨੂ ਸਾਹਿਬ ਮੈਨੂੰ ਇਹ ਗੱਲ ਦੱਸੋ, ਇਸ ਕਾਂਡ ਦਾ ਕੋਈ ਅੱਜ ਗਵਾਹ ਜਿਉਂਦਾ ਹੈਗਾ? ਕਹਿੰਦੇ ਹੈਗਾ। ਕਹਿੰਦੇ ਕਿੰਨੇ ਕਿਲੋਮੀਟਰ ਦੂਰ ਹੈ? ਕਹਿੰਦੇ 3 ਕਿਲੋਮੀਟਰ ਦੂਰ ਇੱਥੋਂ ਜੀ। ਕਹਿੰਦੇ ਚਲੋ ਗੱਡੀਆਂ ਕੱਢੋ ਉੱਧਰ ਨੂੰ। ਬਾਪੂ ਮਹਿੰਗਾ ਸਿੰਘ ਦੇ ਪਿੰਡ ਸੁਲਤਾਨਵਿੰਡ ਚਲੇ ਜਾਂਦੇ ਆ, ਉਹਨਾਂ ਦੇ ਲਾਣੇ ਮੰਜੇ ਉੱਤੇ ਬਹਿ ਕੇ ਗੱਲਬਾਤ ਸੁਣਦੇ ਬਾਪੂ ਕੋਲੋਂ। ਰਾਸ਼ਟਰਪਤੀ ਦੀਆਂ ਅੱਖਾਂ 'ਚ ਹੰਝੂ ਪਰਲ ਪਰਲ ਵਗ ਰਹੇ ਨੇ ਤੇ ਬਾਪੂ ਮਹਿੰਗਾ ਸਿੰਘ ਜਿਹੜੀ ਹੱਡ ਬੀਤੀ ਸੁਣਾ ਰਿਹਾ। ਜਦੋਂ ਉੱਠਣ ਲੱਗਦੇ ਨੇ, ਕਹਿੰਦੇ ਬਾਪੂ ਜੀ ਤੁਹਾਡੀ ਕੋਈ ਮੰਗ ਹੋਵੇ? ਕਹਿੰਦਾ ਮੰਗ ਸਾਡੀ ਰਾਸ਼ਟਰਪਤੀ ਸਾਹਿਬ ਕਾਹਦੀ ਹੋਣੀ ਹੈ, ਸਾਡੀ ਕਿੱਥੇ ਸੁਣਨੀ ਹੈ, ਨਾ ਪਹਿਲਾਂ ਸੁਣੀ ਨਾ ਸੁਣਨੀ ਹੈ। ਕਹਿੰਦਾ ਫੇਰ ਵੀ, ਕਹਿੰਦਾ ਮੇਰਾ ਪੋਤਰਾ ਆ ਗਿਆ, ਉਹਨੂੰ ਭਰਤੀ ਕਰਾ ਦਿਓ ਕਿਤੇ। ਰਾਸ਼ਟਰਪਤੀ DC ਨੂੰ ਇਹ ਕਹਿੰਦਾ ਵੀ ਮੈਨੂੰ ਤੂੰ ਬਣਾ ਕੇ ਭੇਜ ਦੇ ਰਿਪੋਰਟ, ਮਨਜ਼ੂਰੀ ਜਿਹੜੀ ਲੈਣੀ ਲੈ ਲਾ, ਇਹਨੂੰ ਭਰਤੀ ਕੀਤਾ ਜਾਵੇ। ਅਬਦੁਲ ਕਲਾਮ ਹੋਰੀਂ ਵੀ ਚਲੇ ਗਏ ਨੇ, ਕਾਹਨ ਸਿੰਘ ਪੰਨੂ ਵੀ ਰਿਟਾਇਰ ਹੋ ਗਏ ਨੇ, ਬਾਪੂ ਮਹਿੰਗਾ ਸਿੰਘ ਵੀ ਦੁਨੀਆ ਤੋਂ ਚਲੇ ਗਿਆ, ਲੇਕਿਨ ਉਹਦੇ ਪੋਤਰੇ ਨੂੰ ਕਿਸੇ ਇਸ ਕਸਾਈ ਨੇ ਭਰਤੀ ਨਹੀਂ ਕੀਤਾ, ਇਹਨਾਂ ਲੁਟੇਰਿਆਂ ਨੇ ਭਰਤੀ ਨਹੀਂ ਕੀਤਾ। ਤੇ ਬੰਦੇ ਤੇ ਉਹ ਨੇ ਜਿਹੜੇ ਆਜ਼ਾਦੀ ਘੁਲਾਟੀਆਂ ਨੂੰ ਮਰਵਾਉਣ ਨੂੰ ਫਿਰਦੇ ਸੀਗੇ, ਜਿਹੜੇ ਸਾਡੇ ਅੱਜ ਵੱਡੇ ਬੜੇ ਵੱਡੇ ਲੀਡਰ ਬਣੇ ਫਿਰਦੇ ਨੇ। ਇਸ ਕਰਕੇ ਜਿਹੜੀ ਇਹ ਘਟਨਾ ਵਾ, ਜਿਹੜੀ ਗੱਲ ਆਪਾਂ ਸ਼ੁਰੂ ਚ ਕੀਤੀ ਆ, ਉਹ ਏਡੀ ਕੋਈ ਸੁਖਾਵੀਂ ਘਟਨਾ ਨਹੀਂ। ਉਹ ਘਟਨਾ ਬੜੀ ਔਖੀ ਘਟਨਾ ਵਾ। ਜੇ ਕਿਤੇ ਉਹ ਜ਼ਹਿਰੀਲਾ ਪਾਣੀ ਪੀ ਲੈਂਦੇ ਤੇ ਕਿੰਨੇ ਸਿੰਘ ਸਾਡੇ ਬਿਨਾਂ ਲੜੇ ਸ਼ਹੀਦ ਹੋ ਜਾਂਦੇ।
ਇਸ ਕਰਕੇ ਇਹੋ ਜਿਹੇ ਲੋਕਾਂ ਨੂੰ ਦਰਕਿਨਾਰ ਕੀਤਾ ਜਾਣਾ ਚਾਹੀਦਾ ਸੀ, ਲੇਕਿਨ ਅਸੀਂ ਇਹਨਾਂ ਦੇ ਗਲ ਸਰੋਪੇ ਪਾਏ, ਅਸੀਂ ਹਾਰ ਪਾਏ, ਇਹਨਾਂ ਨੂੰ ਵੱਡੇ ਵੱਡੇ ਪੰਥ ਰਤਨ ਫਖਰੇ ਕੌਮ ਦਿੱਤੇ। ਇੱਥੇ ਸਾਨੂੰ ਅੱਜ ਵੀ ਕੌਮ ਨੂੰ ਮੁੜ ਵਿਚਾਰ ਕਰਨੀ ਚਾਹੀਦੀ ਤੇ ਸੈਮੀਨਾਰ ਕਰਕੇ ਇਹਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਣੀ ਚਾਹੀਦੀ ਜੀ।
ਜੀ ਭੱਟੀ ਸਾਹਿਬ, ਤੁਸੀਂ ਗੱਲ ਅੰਗਰੇਜ਼ਾਂ ਦੇ ਦੌਰ ਦੀ ਕਰ ਰਹੇ ਸੀਗੇ ਤੇ ਅੰਗਰੇਜ਼ਾਂ ਦੇ ਦੌਰ ਵੇਲੇ ਕਈ ਕਿਸਮ ਦੇ ਜਿਹੜੇ ਕਰ ਆ, ਜਿਨ੍ਹਾਂ ਨੂੰ ਆਪਾਂ ਟੈਕਸ ਕਹਿ ਦਿੰਦੇ ਆ ਅੱਜ ਅੰਗਰੇਜ਼ੀ ਦੇ ਵਿੱਚ, ਉਹ ਲਗਾਏ ਗਏ। ਉਹਦੇ ਵਿੱਚੋਂ ਇੱਕ ਚੁੱਲ੍ਹਾ ਟੈਕਸ ਜਿਹੜਾ ਉਹ ਉਹਨਾਂ ਨੇ ਸ਼ੁਰੂ ਕੀਤਾ ਤੇ ਜਿਹੜਾ ਅੱਜ ਤੱਕ ਜਾਰੀ ਹੈ, ਤੇ ਜਿਹਦੇ ਕਰਕੇ ਆ ਪੰਚਾਇਤੀ ਚੋਣਾਂ ਦੇ ਵਿੱਚ ਇਹ ਜਦੋਂ ਨਿਕਲਿਆ ਨਵਾਂ ਹੀ ਸੱਪ ਵੀ ਇਹ ਚੁੱਲ੍ਹਾ ਟੈਕਸ ਕੀ ਆ, ਨਵੇਂ ਲੋਕ ਜਿਹੜੇ ਆ ਬੜੇ ਉਤਸ਼ਾਹਤ ਹੋਏ, ਬੜਾ ਉਹਨਾਂ ਦੀ ਜਾਗਰੂਕਤਾ ਜਿਹੜੀ ਹੋਈ, ਉਹ ਵੀ ਜਾਣਨ ਦੀ ਉਹਨਾਂ ਦੀ ਖੁਆਹਿਸ਼ ਹੋਈ ਵੀ ਇਹ ਚੁੱਲ੍ਹਾ ਟੈਕਸ ਕੀ ਹੁੰਦਾ। ਅੰਗਰੇਜ਼ਾਂ ਦੇ ਵੇਲੇ ਤੋਂ ਇਹ ਟੈਕਸ ਪ੍ਰਣਾਲੀ ਜਿਹੜੀ, ਇਹ ਚੁੱਲ੍ਹਾ ਟੈਕਸ ਸ਼ੁਰੂ ਹੋਇਆ, ਜਿਹੜੀ ਉਤਸੁਕਤਾ ਬਣੀ ਹੋਈ ਆ ਲੋਕਾਂ ਦੀ ਬਈ ਇਹ ਚੁੱਲ੍ਹਾ ਟੈਕਸ ਹੈ ਕੀ ਆ, ਭੱਟੀ ਸਾਹਿਬ?
ਬੇਸਿਕਲੀ ਅੱਜ ਤੇ ਗੈਸੀ ਚੁੱਲ੍ਹੇ ਆ ਗਏ ਨੇ, ਹੀਟਰ ਆ ਗਏ ਨੇ, ਹੁਣ ਤੇ ਸਟੋਵ ਦਾ ਸਾਡਾ ਜਿਹੜਾ ਸਿਸਟਮ ਸੀ ਉਹ ਵੀ ਪੁਰਾਣਾ ਹੋ ਚੁੱਕਾ। ਉਸ ਤੋਂ ਪਹਿਲਾਂ ਚੁੱਲ੍ਹੇ ਹੁੰਦੇ ਸੀ, ਹਰ ਘਰ ਦੇ ਵਿੱਚ ਇੱਕ ਪਰਿਵਾਰ ਦੇ ਵਿੱਚ ਇੱਕ ਚੁੱਲ੍ਹਾ ਹੁੰਦਾ ਸੀਗਾ। ਉਹ ਚੁੱਲ੍ਹੇ 'ਚ ਅੱਗ ਬਾਲੀ ਜਾਂਦੀ ਸੀ, ਫਿਰ ਖਾਣਾ ਪੱਕਦਾ ਸੀ। ਜ਼ਿਆਦਾਤਰ ਖਾਣਾ ਮਿੱਟੀ ਦੇ ਭਾਂਡਿਆਂ 'ਚ ਪੱਕਦਾ ਸੀ, ਜਿਹੜਾ ਬੜਾ ਹੈਲਦੀ ਵੀ ਹੁੰਦਾ ਸੀਗਾ। ਲੇਕਿਨ ਅੰਗਰੇਜ਼ਾਂ ਨੇ ਕੀ ਕੀਤਾ? ਅੰਗਰੇਜ਼ਾਂ ਨੇ ਜਦੋਂ ਆਪਣੀ ਰਾਜਧਾਨੀ ਕਲਕੱਤਾ ਤੋਂ ਦਿੱਲੀ ਸ਼ਿਫਟ ਕੀਤੀ ਹੈ ਤੇ ਇਹਨਾਂ ਕੋਲੋਂ ਪਿੰਡਾਂ ਦਾ ਪ੍ਰਬੰਧ ਹੈ, ਤੇ ਇਹ ਪਿੰਡਾਂ ਤੇ ਚੁੱਲ੍ਹਾ ਟੈਕਸ ਲਾਇਆ ਸੀ ਵੀ ਇੱਕ ਪਰਿਵਾਰ ਨੂੰ ਇੱਕ ਚੁੱਲ੍ਹੇ ਨੂੰ ਉੱਤੇ ਟੈਕਸ ਲਾਤਾ ਸੀ ਇਹਨਾਂ ਨੇ। ਟੈਕਸ ਲਾਉਣ ਤੋਂ ਬਾਅਦ ਗਰੀਬਾਂ ਕੋਲੋਂ ਪੈਸੇ ਇਕੱਠੇ ਕੀਤੇ ਜਾਂਦੇ ਸੀਗੇ, ਉਹਨਾਂ ਕੋਲ ਪੈਸੇ ਇਕੱਠੇ ਕਰਕੇ ਤੇ ਆਪਣੇ ਸੂਬੇ ਦੀ, ਆਪਣੇ ਦੇਸ਼ ਦੀ ਇਨਕਮ ਵਧਾਈ ਜਾਂਦੀ ਸੀ। ਇੱਕ ਆਨਾ ਟੈਕਸ ਹੁੰਦਾ ਸੀ। ਅਫਸੋਸ ਹੈ 47 'ਚ ਆਜ਼ਾਦੀ ਤੋਂ ਮਿਲਣ ਤੋਂ ਬਾਅਦ ਵੀ ਸਾਡਾ ਇਹ ਚੁੱਲ੍ਹਾ ਟੈਕਸ ਗੁਲਾਮੀ ਦਾ ਪ੍ਰਤੀਕ ਜਾਰੀ ਰਿਹਾ। ਇਹ ਆ ਸਾਡੇ ਲੀਡਰਾਂ ਦੀ ਕਰਤੂਤ। ਇਹ ਟੈਕਸ ਜਾਰੀ ਰਿਹਾ, ਅੱਜ ਵੀ ਜਾਰੀ ਹੈ। ਇੱਕ ਪਰਿਵਾਰ ਦੇ ਵਿੱਚ ਇੱਕ ਚੁੱਲ੍ਹੇ ਟੈਕਸ ਲਿਆ ਜਾਂਦਾ ਸੀ, ਲੇਕਿਨ ਅੱਜ ਇਹਨਾਂ ਜਿਹੜਾ ਉਹਦਾ ਘਰ ਦਾ ਖੇਤਰਫਲ ਹੈ ਨਾ, ਵਰਗ ਮੀਟਰ ਦੇ ਹਿਸਾਬ ਨਾਲ ਕਰ ਦਿੱਤਾ ਵਾ। ਕਿੰਨਾ ਲੰਮਾ ਚੌੜਾ ਘਰ, ਉਸ ਹਿਸਾਬ ਨਾਲ ਟੈਕਸ ਲਿਆ ਜਾਊ। ਅੱਜ ਭਾਵੇਂ ਟੈਕਸ ਵਸੂਲਿਆ ਨਹੀਂ ਜਾਂਦਾ, ਲੇਕਿਨ ਅੱਜ ਵੀ ਚੁੱਲ੍ਹਾ ਟੈਕਸ ਦੀ ਮੱਦ ਪੰਚਾਇਤੀ ਚੋਣਾਂ 'ਚ ਬਰਕਰਾਰ ਆ। ਜੇ ਬਰਕਰਾਰ ਆ ਤੇ ਫਿਰ ਵਸੂਲਿਆ ਕਿਉਂ ਨਹੀਂ ਜਾਂਦਾ? ਜੇ ਵਸੂਲਿਆ ਨਹੀਂ ਜਾਂਦਾ ਤੇ ਭਾਵੇਂ ਸਰਕਾਰ ਨੇ ਕਹਿ ਦਿੱਤਾ ਵੀ ਤੁਸੀਂ ਇੱਕ ਐਫੀਡੇਵਿਟ ਦੇ ਕੇ ਆਪਣਾ ਕੰਮ ਚਲਾ ਸਕਦੇ ਹੋ, ਲੇਕਿਨ ਅਧਿਕਾਰੀ ਨਹੀਂ ਮੰਨ ਰਹੇ। ਉਹ ਕਹਿੰਦੇ ਚੁੱਲ੍ਹਾ ਟੈਕਸ ਦੀ ਰਸੀਦ ਲੈ ਕੇ ਆਓ ਵੀ ਤੁਸੀਂ ਕੋਈ ਅਦਾਇਗੀ ਤੁਹਾਡੀ ਬਾਕੀ ਨਹੀਂ।
ਅੱਜ ਵੀ ਉਹ ਚੁੱਲ੍ਹਾ ਟੈਕਸ ਜਿਹੜਾ ਵਾ ਸਾਡੇ ਤੋਂ ਜਿਹੜਾ ਵਸੂਲਿਆ ਜਾ ਰਿਹਾ ਵਾ, ਕੀਤਾ ਜਾ ਰਿਹਾ ਵਾ, ਸਾਡੇ ਤੇ ਉਹ ਬੋਝ ਪਾਇਆ ਜਾ ਰਿਹਾ, ਭਾਵੇਂ ਵਸੂਲਣ ਦੀ ਕੋਈ ਪ੍ਰਕਿਰਿਆ ਅਡਾਪਟ ਨਹੀਂ ਕੀਤੀ ਜਾਂਦੀ। ਅੱਗੇ ਪਿੰਡਾਂ ਦੇ ਨੰਬਰਦਾਰ ਜਦੋਂ ਬਕਾਇਦਾ ਤੌਰ ਤੇ ਤੁਹਾਡੇ ਕੋਲੋਂ ਮਾਮਲਾ ਲਾਉਣ ਦੇ ਸੀ ਨਾ, ਨਾਲ ਚੁੱਲ੍ਹੇ ਟੈਕਸ ਦੀ ਮੰਗ ਕਰ ਲੈਂਦੇ ਸੀ ਵੀ ਆਹ ਲਓ ਜੀ, ਚੁੱਲ੍ਹਾ ਟੈਕਸ ਵੀ ਸਾਨੂੰ ਦੇ ਦਿਓ ਤੁਸੀਂ। 1911 ਤੋਂ ਸ਼ੁਰੂ ਕੀਤਾ ਹੈ। 1911 ਤੋਂ ਬਾਅਦ 36 ਸਾਲ ਲੈ ਲਓ ਸਾਡੇ, ਉਹ ਤੇ ਅੰਗਰੇਜ਼ਾਂ ਨੇ ਆਪਣੀਆਂ ਮੌਜਾਂ ਲੁੱਟੀਆਂ ਤੇ ਗਰੀਬਾਂ ਨੂੰ ਤੰਗ ਪਰੇਸ਼ਾਨ ਕੀਤਾ। ਜਿਹੜਾ ਚੁੱਲ੍ਹਾ ਟੈਕਸ ਨਹੀਂ ਦੇ ਦਿੱਤਾ, ਉਹਨੂੰ ਫੜ ਕੇ ਜੇਲ੍ਹ ਸੁੱਟ ਦਿੱਤਾ ਗਿਆ। ਤੇ ਇਹ ਪ੍ਰਕਿਰਿਆ ਸਾਡੀ 47 ਤੋਂ ਬਾਅਦ ਚੱਲਣੀ ਜਿਹੜੀ ਆ, ਉਹ ਇੱਕ ਗੁਲਾਮੀ ਦਾ ਪ੍ਰਤੀਕ ਸੀ। ਸਾਨੂੰ ਇਹਨਾਂ ਭੂਰੇ ਅੰਗਰੇਜ਼ਾਂ ਨੇ, ਭੂਰੇ ਅੰਗਰੇਜ਼ ਕਹਾਂਗੇ ਇਹਨਾਂ ਨੂੰ ਅਸੀਂ, ਜਿਨ੍ਹਾਂ ਨੇ 48 'ਚ ਜੀਪ ਘਪਲਾ ਕਰਕੇ ਤੇ ਸਾਬਤ ਕਰ ਦਿੱਤਾ ਵੀ ਸਾਡੇ ਕੋਲ ਕੋਈ ਤੁਸੀਂ ਭਲਾਈ ਦੀ ਆਸ ਨਾ ਰੱਖਿਓ ਤੁਸੀਂ। ਇਹਨਾਂ ਨੇ ਟੈਕਸ ਨਹੀਂ ਬੰਦ ਕੀਤਾ। ਚੁੱਲ੍ਹਾ ਟੈਕਸ ਅੰਗਰੇਜ਼ਾਂ ਦਾ ਲਾਇਆ ਸਾਡੀ ਗੁਲਾਮੀ ਦਾ ਪ੍ਰਤੀਕ ਆ। ਸਰਕਾਰ ਕਿਉਂ ਨਹੀਂ ਇਹ ਮੱਦ ਖਤਮ ਕਰਦੀ? ਇਹ ਮੱਦ ਅੱਜ ਹੀ ਖਤਮ ਕੀਤੀ ਜਾਣੀ ਚਾਹੀਦੀ ਆ ਵੀ ਚੁੱਲ੍ਹਾ ਟੈਕਸ ਕੋਈ ਨਹੀਂ ਲੱਗੇਗਾ। ਸੰਦੀਪ ਜੀ, ਸ਼ਾਇਦ ਤੁਹਾਨੂੰ ਨਾ ਪਤਾ ਹੋਵੇ, ਮੈਂ ਭਰਦਾ ਰਿਹਾ। ਸਾਡੇ ਕੋਲ ਰੇਡੀਓ ਹੁੰਦਾ ਸੀਗਾ, ਸਾਲ ਬਾਅਦ ਬਕਾਇਦਾ ਤੌਰ ਤੇ ਡਾਕਖਾਨੇ ਜਾ ਕੇ ਅਸੀਂ ਆਪਣਾ ਲਾਇਸੈਂਸ ਰੀਨਿਊ ਕਰਦੇ ਹੁੰਦੇ ਸੀ ਉਹਦੇ 'ਚ।
ਬਿਲਕੁਲ, ਮੈਨੂੰ ਇਹ ਲਾਇਸੈਂਸ ਬਾਰੇ ਪਤਾ, ਇਸ ਲਾਇਸੈਂਸ ਬਾਰੇ, ਰੇਡੀਓ ਦਾ ਲਾਇਸੈਂਸ, ਸਾਈਕਲ ਦਾ ਵੀ ਇੱਕ ਰਸੀਦ, ਇਹਦੇ ਬਾਰੇ ਪਤਾ ਮੈਨੂੰ ਭੱਟੀ ਸਾਹਿਬ।
ਉਹਦੇ ਵਿੱਚ ਕੀ ਹੁੰਦਾ ਸੀਗਾ, ਸਾਈਕਲ ਤੇ ਇੱਕ ਟੋਕਨ ਲੱਗਦਾ ਸੀ, ਸਾਈਕਲ ਟੈਕਸ।
ਹਾਂਜੀ, ਬਿਲਕੁਲ।
ਰਸੀਦ ਦਿੰਦੇ ਸੀ, ਇੱਕ ਟੋਕਨ ਸੀ, ਉਹ ਟੋਕਨ ਨਾਲ ਤੁਹਾਡੇ ਜਿੱਥੇ ਬ੍ਰੇਕ ਦੀ ਹੁੰਦੀ ਨਾ ਨਾੜੀ ਜਿਹੀ, ਉਹਦੇ ਨਾਲ ਜੋੜ ਦਿੰਦੇ ਸੀ।
ਬਿਲਕੁਲ ਬਿਲਕੁਲ ਠੀਕ।
ਉਸ ਤੋਂ ਇਲਾਵਾ ਟੀਵੀ ਟੈਕਸ, ਤੁਹਾਡੇ ਘਰ ਟੈਲੀਵਿਜ਼ਨ, ਉਹ ਵੀ ਟੈਕਸ ਲੱਗਦਾ ਸੀਗਾ। ਇਹਨਾਂ ਟੈਕਸਾਂ ਸਾਨੂੰ ਨਿਜਾਤ ਕਿਹਨੇ ਦਿੱਤੀ ਸੀ ਆ ਕੇ? ਸਰਦਾਰ ਸੁਰਜੀਤ ਸਿੰਘ ਬਰਨਾਲਾ ਨੇ। ਉਹਨੇ ਕਿਹਾ ਕੋਈ ਟੈਕਸ ਨਹੀਂ ਲੱਗੂਗਾ, ਸਾਰੇ ਟੈਕਸ ਮਾਫ ਕੀਤੇ ਸੀ ਉਹਨਾਂ ਨੇ। ਹੁਣ ਪਰ ਚੁੱਲ੍ਹਾ ਟੈਕਸ ਅਜੇ ਤੱਕ ਮਾਫ ਨਹੀਂ ਕੀਤਾ। ਕਿਉਂ ਨਹੀਂ ਕੀਤਾ ਮਾਫ? ਕਿਉਂ ਇਹ ਮੱਦ ਰੱਖੀ ਤੁਸੀਂ? ਇਸ ਮੰਚ ਤੋਂ ਅਸੀਂ ਅੱਜ ਹੀ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਆ ਵੀ ਇਹ ਮੱਦ ਜਿਹੜੀ ਆ ਗੁਲਾਮੀ ਦਾ ਪ੍ਰਤੀਕ ਆ, ਇਹਨੂੰ ਬਿਨਾਂ ਕਿਸੇ ਦੇਰੀ ਤੋਂ ਅੱਜ ਹੀ ਫਿਨਿਸ਼ ਕੀਤਾ ਜਾਵੇ, ਜਿਹੜਾ 1911 ਤੇ ਸਾਡੇ ਤੇ ਠੋਸਿਆ ਗਿਆ ਵਾ। ਤੇ ਅੱਜ ਕਰੀਬ ਕਰੀਬ ਮੇਰੇ ਖਿਆਲ 113 ਸਾਲ ਹੋ ਗਏ ਇਸ ਚੀਜ਼ ਨੂੰ, ਲੇਕਿਨ ਉਹ ਫਿਰ ਜੇ ਚੁੱਲ੍ਹਾ ਟੈਕਸ, ਚੁੱਲ੍ਹਾ ਟੈਕਸ ਕਿਹਾ ਜਾਂਦਾ, ਜਦੋਂ ਕਿ ਚੁੱਲ੍ਹਾ ਕਿਤੇ ਵਿਖਾਈ ਨਹੀਂ ਦਿੰਦਾ ਅੱਜ। ਅੱਜ ਕਿਤੇ ਹਰ ਘਰ ਦੇ ਵਿੱਚ ਗੈਸ ਚੱਲਦੀ ਹੈ, ਅੱਜ ਹਰ ਘਰ ਦੇ ਵਿੱਚ ਹੀਟਰ ਚੱਲਦੇ ਨੇ, ਮਾਈਕ੍ਰੋਵੇਵ ਚੱਲਦੇ ਨੇ, ਤੇ ਫਿਰ ਚੁੱਲ੍ਹਾ ਕਿੱਥੇ ਰਹਿ ਗਿਆ ਜੀ? ਜੀ।
ਜੀ ਭੱਟੀ ਸਾਹਿਬ, ਉਧਰ ਦੂਜੇ ਪਾਸੇ ਇਹਦੇ ਨਾਲ ਹੀ ਜੁੜੀ ਹੋਈ ਜਿਹੜੀ ਸਿਆਸਤ ਹੈ, ਪੰਚਾਇਤੀ ਚੋਣਾਂ, ਪੰਚਾਇਤੀ ਚੋਣਾਂ ਨੂੰ ਲੈ ਕੇ ਅੱਜ ਨਾਮਜ਼ਦਗੀਆਂ ਦਾ ਆਖਰੀ ਦਿਨ ਸੀਗਾ ਤੇ ਨਾਮਜ਼ਦਗੀਆਂ ਨੂੰ ਲੈ ਕੇ ਅੱਜ ਇੱਕ ਵਾਰ ਫੇਰ ਤੋਂ ਮਾਹੌਲ ਜਿਹੜਾ ਬੜਾ ਗਰਮਾਇਆ ਰਿਹਾ। ਖਾਸ ਤੌਰ ਤੇ ਇੱਕ ਖਬਰ ਆਈ ਮੋਗੇ ਤੋਂ ਬਈ ਉੱਥੇ ਗੋਲੀ ਚੱਲ ਗਈ ਹੈ ਕਹਿੰਦੇ, ਤੇ ਦੂਜੇ ਪਾਸੇ ਤਰਨ ਤਾਰਨ ਤੋਂ ਬਈ ਉੱਥੇ ਕੁਝ ਪਿੰਡਾਂ ਦੇ ਵਿੱਚ ਜਿਹੜੇ ਉਮੀਦਵਾਰ ਆਪਣੀਆਂ ਨਾਮਜ਼ਦਗੀਆਂ ਲੈ ਕੇ ਆਏ ਸੀ, ਉਹ ਕਹਿੰਦੇ ਅਫਸਰ ਸਾਡੇ ਕਾਗਜ਼ ਹੀ ਨਹੀਂ ਲੈਂਦੇ ਪਏ ਤੇ ਉਹਨਾਂ ਦੇ ਜਿਹੜੇ ਆਪਣੀਆਂ ਫਾਈਲਾਂ ਸੀ ਉਹ ਅੱਗ ਭੇਟ ਕਰ ਦਿੱਤੀਆਂ, ਅਗਨ ਭੇਟ ਕਰ ਦਿੱਤੀਆਂ।
ਪਹਿਲੀ ਗੱਲ ਤਾਂ ਮੈਂ ਇਹ ਦੱਸ ਦਿਆਂ ਵੀ 1993 ਦੇ ਵਿੱਚ ਬਕਾਇਦਾ ਤੌਰ ਤੇ ਸਰਕਾਰ ਸੀ ਬੇਅੰਤ ਸਿੰਘ ਦੀ, ਘੱਟ ਗਿਣਤੀ ਦੀ ਸਰਕਾਰ। 20% ਤੋਂ ਘੱਟ ਵੋਟਾਂ ਲੈ ਕੇ ਉਹ ਸਰਕਾਰ ਬਣੀ ਸੀ। ਲੋਕਾਂ ਨੇ ਵੋਟਾਂ ਨਹੀਂ ਪਾਈਆਂ ਸੀ, ਧੱਕੇ ਨਾਲ ਸਰਕਾਰ ਬਣਾਈ ਗਈ ਸੀਗੀ। ਜਿਹੜੇ ਪੋਲਿੰਗ ਅਫਸਰ ਗਏ ਸੀ ਵੋਟਾਂ ਪਾਉਣ ਵਾਸਤੇ, ਉਹਨਾਂ ਆਪ ਹੀ ਵੋਟਾਂ ਪਾਤੀਆਂ ਸੀ ਜੇ ਕੁਝ ਨਾ ਕੁਝ ਪਾ ਦੇ ਵੋਟਾਂ, ਕੋਈ ਗੱਲ ਨਹੀਂ ਤੁਸੀਂ, ਤੇ ਉਹ ਸਰਕਾਰ ਬਣਾਈ ਗਈ ਸੀ। ਉਸ ਸਰਕਾਰ ਬਣਾਉਣ ਤੋਂ ਬਾਅਦ 92 'ਚ ਸਰਕਾਰ ਬਣਦੀ ਹੈ ਤੇ 93 ਚ ਬਕਾਇਦਾ ਤੌਰ ਤੇ ਸਰਪੰਚੀ ਦੀ ਚੋਣ ਹੁੰਦੀ ਹੈ। ਤੇ ਉਸ ਚੋਣ ਦੇ ਵਿੱਚ ਆਪਣੇ ਮਾਝੇ ਦੀ ਗੱਲ ਕਰ ਲੈਂਦੇ ਹਾਂ, ਖਾਸ ਕਰਕੇ ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ, ਜੋ ਤਰਨ ਤਾਰਨ ਨਹੀਂ ਸੀ ਹੁੰਦਾ, ਮਾਸਟਰ ਜਗੀਰ ਸਿੰਘ ਮੰਤਰੀ ਹੁੰਦੇ ਸੀਗੇ। ਉਹਨਾਂ ਇੱਕ ਡੀਸੀ ਨੂੰ ਤੇ ਐਸਐਸਪੀ ਨੂੰ ਲਿਸਟ ਭੇਜਤੀ ਵੀ ਇਹ ਪਿੰਡਾਂ ਦੇ ਸਰਪੰਚ ਹੋਣਗੇ, ਤੇ ਥਾਣਿਆਂ 'ਚ ਲਿਸਟ ਆ ਗਈ ਤੇ ਥਾਣੇਦਾਰ ਨੇ ਜਾ ਕੇ ਪਿੰਡ ਕਹਿ ਦਿੱਤਾ, ਭਾਈ ਇਹ ਪਿੰਡ ਦਾ ਸਰਪੰਚ ਆ, ਕਿਸੇ ਨੇ ਦਾਖਲ ਕਾਗਜ਼ ਕਰਨ ਦੀ ਹਿੰਮਤ ਨਹੀਂ ਕਰਨੀ, ਜਿਹੜਾ ਕਰੂਗਾ ਤੇ ਫਿਰ ਉਹਦੇ ਆਪਣਾ ਆਪਣੇ ਆਪ ਚਾਰ ਲਿਆ ਆਪਣਾ। ਸਿਰਫ ਉਹਨਾਂ ਪਿੰਡਾਂ 'ਚ ਵੋਟਾਂ ਪਾਈਆਂ ਸੀ ਜਿੱਥੇ ਹਾਕਮ ਧਿਰ ਨਾਲ ਸੰਬੰਧਿਤ ਇੱਕੇ ਦੀ ਦੋ ਦੋ ਤਿੰਨ ਤਿੰਨ ਸਰਪੰਚ ਖਲੋਤੇ ਸੀ, ਬਾਕੀ ਪਿੰਡਾਂ 'ਚ ਵੋਟਾਂ ਨਹੀਂ ਸੀ ਪਈਆਂ। ਇਹ ਦੇਣ ਕਿਹਦੀ ਆ? ਕਾਂਗਰਸੀ ਜਿਹੜੇ ਪਿੱਟ ਰਹੇ ਨੇ ਅੱਜ ਵੀ ਸਾਡੇ ਜਿਹੜੀ ਆ ਉਹ ਕਾਗਜ਼ ਨਹੀਂ ਭਰਨ ਦਿੱਤੇ ਜਾਂਦੇ। ਮੁੜ ਕੇ ਜਦੋਂ 97 ਦੇ ਵਿੱਚ ਅਕਾਲੀ ਆ ਜਾਂਦੇ ਨੇ, ਇਹਨਾਂ ਤੇ ਫਿਰ ਇੰਤਹਾ ਕਰਤੀ। ਇਹ ਤਾਂ ਉਦੋਂ ਵੀ ਗਾਂਹ ਚਲੇ ਗਏ, ਇਹਨੇ ਕਿ ਇਕੱਲੇ ਸਰਪੰਚ ਨਹੀਂ, ਪੰਚ ਵੀ ਅਸੀਂ ਚੁਣ ਕੇ ਦੇਵਾਂਗੇ। ਲਿਸਟ ਦੇਤੀ ਆ, ਡੀਸੀ ਨੂੰ ਦੇਤੀ ਆ, ਬੀਡੀਓ ਨੂੰ ਦੇਤੀ ਆ, ਐਸਐਸਪੀ ਨੂੰ ਦੇਤੀ ਆ, ਇਹ ਬਣਨਗੇ, ਬਾਕੀ ਕੋਈ ਨਹੀਂ ਬਣੇਗਾ। ਜਿਨ੍ਹਾਂ ਵਿਰੋਧ ਕੀਤਾ ਉਹਨਾਂ ਨੂੰ ਚੁੱਕ ਕੇ ਹਵਾਲਾਤ ਸੁੱਟਤਾ। ਜਿਹਦਾ ਪਹਿਲਾਂ ਪਤਾ ਸੀ ਵਿਰੋਧ ਕਰਨਾ, ਉਹਨਾਂ ਦੇ ਪਹਿਲਾਂ ਪਰਚੇ ਦਰਜ ਕਰਦੇ ਝੂਠੇ, 57 ਝੂਠੀਆਂ ਪਾ ਕੇ ਅੰਦਰ ਕਰਤਾ ਉਹਨਾਂ ਨੂੰ। ਜੇ ਆਮ ਆਦਮੀ ਪਾਰਟੀ ਬਦਲਾਅ ਦੀ ਨੀਤੀ ਨਾਲ ਆਈ ਸੀ, ਮੈਂ ਅੱਜ ਬਿਲਕੁਲ ਟੋਟਲੀ ਖਿਲਾਫ ਜਿਹੜੇ ਕਹਿੰਦੇ ਭਗਵੰਤ ਮਾਨ ਕਰਕੇ ਵੋਟਾਂ ਨਹੀਂ, ਬਿਲਕੁਲ ਗਲਤ ਆ। ਜੇ ਭਗਵੰਤ ਮਾਨ ਕਰਕੇ ਵੋਟਾਂ ਪਈਆਂ ਹੁੰਦੀਆਂ ਤੇ 3 ਮਹੀਨਿਆਂ ਬਾਅਦ ਇਹ ਸੰਗਰੂਰ ਦੀ ਇਲੈਕਸ਼ਨ ਨਾ ਹਾਰਦੇ। ਉਹ ਵੋਟਾਂ ਇੱਕ ਬਦਲਾਅ ਨੂੰ ਪਈਆਂ ਸੀ। ਲੋਕ ਕਹਿੰਦੇ ਸੀ ਚਿੱਟੇ ਬਗਲੇ ਨੀਲੇ ਮੋਰ, ਉਹ ਵੀ ਚੋਰ ਤੇ ਉਹ ਵੀ ਚੋਰ, ਲੱਭੋ ਕੋਈ ਤੀਜਾ ਹੋਰ।
ਅੱਜ ਉਹ ਤੀਜੇ ਨੇ ਜੋ ਗੁੱਲ ਖਿਲਾਤੇ ਸਾਰਿਆਂ ਦੇ ਸਾਹਮਣੇ ਨੇ। ਇਸ ਕਰਕੇ ਇਹ ਪ੍ਰਕਿਰਿਆ ਜਿਹੜਾ ਮੁੱਢ ਆ ਉਹ ਕਾਂਗਰਸ ਨੇ ਬੱਧਾ ਸੀ, ਸ਼ੁਰੂਆਤ ਕਾਂਗਰਸ ਨੇ ਕੀਤੀ ਸੀ ਤੇ ਉਹਦੇ ਤੇ ਪੂਰਨੇ ਪਾਏ ਸੀ ਅਕਾਲੀਆਂ ਨੇ, ਤੇ ਇਹਨਾਂ ਵੀ ਤੇ ਇੰਤਹਾ ਕਰਤੀ, ਕਾਗਜ਼ ਨਹੀਂ ਭਰਨ ਦੇਣੇ ਕਿਸੇ ਨੂੰ। ਅਕਾਲੀਆਂ ਦੇ ਟਾਈਮ ਤੇ ਜੇ ਕਿਸੇ ਨੇ ਕਾਗਜ਼ ਭਰ ਵੀ ਦਿੱਤੇ ਆ ਨਾ, ਅਗਲਿਆਂ ਨੇ ਰੁਪਈਆ 50,000 ਦਿੱਤਾ ਪ੍ਰੈਜ਼ਾਈਡਿੰਗ ਅਫਸਰ ਨੂੰ, ਤੁਹਾਡਾ ਨਾਂ ਸੰਦੀਪ ਆ, ਆਪਣੇ ਕੋਲੋਂ ਈ ਪਾਤੀ ਆ, ਏ ਦਾ ਈ ਬਣਾਤਾ ਵਾ, ਇਹ ਗਲਤ ਆ ਜੀ, ਤੁਹਾਡਾ ਕਾਗਜ਼ ਰਿਜੈਕਟ। ਕੋਈ ਦਾਦ ਫਰਿਆਦ ਨਹੀਂ ਕਿਤੇ ਹੈਗੀ, ਕੋਈ ਪੁੱਛ ਪੜਤਾਲ ਨਹੀਂ।
ਉਹ ਜਿੱਦਾਂ ਪੱਟੀ ਸਾਹਿਬ ਉਹ ਚੰਡੀਗੜ੍ਹ ਵਾਲਾ ਮਾਮਲਾ ਸੀਗਾ ਕਾਰਪੋਰੇਸ਼ਨ ਦੀਆਂ ਚੋਣਾਂ ਵਾਲਾ।
ਹਾਂ ਬਿਲਕੁਲ, ਕਾਰਪੋਰੇਸ਼ਨ ਚੰਡੀਗੜ੍ਹ ਦੀਆਂ ਚੋਣਾਂ ਜੋ ਕਰਤੂਤ ਘੋਲੀ ਆ ਬੀਜੇਪੀ ਨੇ, ਸਭ ਨੂੰ ਪਤਾ ਵਾ, ਕਿਹਨੂੰ ਨਹੀਂ ਪਤਾ?
ਬਿਲਕੁਲ ਬਿਲਕੁਲ।
ਹੁਣ ਪੰਜਾਬ ਦੇ ਵਿੱਚ ਜਿਹੜੀ ਬਕਾਇਦਾ ਤੌਰ ਤੇ ਮੋਗਾ ਦੀ ਗੱਲ ਕਰਦੇ ਹੋ, ਉਹ ਦੋ ਸਰਪੰਚ ਦੋਵੇਂ ਆਮ ਆਦਮੀ ਪਾਰਟੀ ਦੇ ਨੇ, ਆਪਸ ਵਿੱਚ ਭਿੜ ਰਹੇ ਨੇ, ਗੋਲੀ ਚੱਲ ਗਈ ਉੱਥੇ, ਰੌਲਾ ਪੈ ਗਿਆ ਵਾ। ਲਾਗਲੇ ਕੋਟ ਧਰਮਕੋਟ ਲਾਗੇ ਲੋਕਾਂ ਨੇ ਆਪਣੇ ਜਿਹੜੇ ਨਹੀਂ ਮਿਲੀ ਐਨਓਸੀ, ਨਹੀਂ ਵੜਨ ਦਿੱਤਾ ਉਹਨਾਂ ਨੂੰ ਬਲਾਕ ਦੇ ਵਿੱਚ, ਉਹਨਾਂ ਉਹਦੇ ਬਾਹਰ ਉੱਥੇ ਆਪਣੀਆਂ ਫਾਈਲਾਂ ਸਾੜਤੀਆਂ ਨੇ। ਬਲਾਕ ਨੌਸ਼ਹਿਰਾ ਪੰਨੂਆਂ ਦੇ ਵਿੱਚ ਉਹ ਬੰਦਾ ਐਨਓਸੀ ਲੈਣ ਜਾਂਦਾ ਵਾ, ਉਹ ਕਹਿੰਦਾ ਇਹ ਕਾਂਗਰਸੀ ਹੋਏ, ਤੇ ਜਿਹੜੇ ਲੱਠ ਖੜੇ ਸੀ ਉਹ ਬਲਾਕ 'ਚ ਵੜਨ ਤੋਂ ਪਹਿਲੇ ਹਮਲਾ ਕਰ ਦਿੰਦੇ ਆ, ਉਹਦੀ ਪੱਗ ਵੀ ਖਿਲਾਰ ਦਿੰਦੇ ਆ, ਉਹਨੂੰ ਵੀ ਚਿੱਪ ਦਿੰਦੇ ਪੂਰਾ ਚੰਗੀ ਤਰ੍ਹਾਂ। ਫਿਰ ਉਸ ਤੋਂ ਬਾਅਦ ਜਿਹੜੇ ਹੋਰ ਆਉਂਦੇ ਆ ਉਹਨਾਂ ਨੂੰ ਪੁਲਿਸ ਨਹੀਂ ਵੜਨ ਦਿੰਦੀ। ਜਿਹਨੇ ਰੱਖਿਆ ਕਰਨੀ ਇਸ ਡੈਮੋਕ੍ਰੇਸੀ ਦੀ, ਉਹੀ ਜਿਹੜੀ ਹੈ ਡੈਮੋਕ੍ਰੇਸੀ ਦੀ ਕਾਤਲ ਬਣੀ ਪਈ ਹੈ। ਹਾਰ ਕੇ ਉੱਥੇ ਉਹ ਬਹਿ ਕੇ ਸਾਰੀਆਂ ਫਾਈਲਾਂ ਜਿਹੜੀਆਂ ਸਾਨੂੰ ਬਣਨਾ ਤੇ ਅਸੀਂ ਹੈ ਨਹੀਂ, ਕਾਗਜ਼ ਸਾਨੂੰ ਦਾਖਲ ਕਰਨੇ ਦੇਣੇ ਕਿਸੇ, ਆਹ ਲਓ ਅਸੀਂ ਸਾੜ ਤੇ ਸਾਰੇ ਕਾਗਜ਼, ਅਸੀਂ ਟੈਂਟਾਂ ਹੀ ਨਿਬੇੜਤਾ ਜੇ ਅਸੀਂ। ਇਸ ਕਰਕੇ ਜਿਹੜੀ ਹਾਕਮ ਧਿਰ ਆ ਉਹਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਚੰਗੀ ਤਰ੍ਹਾਂ ਵੰਝ ਫੇਰਨਾ ਚਾਹੀਦਾ ਵੀ ਜਿਹੜੀ ਗੱਲ ਤੁਸੀਂ ਬਦਲਾਅ ਲੈ ਕੇ ਅਸੀਂ ਕੇਸ ਬਦਲਾਅ ਦੀ ਗੱਲ ਕੀਤੀ ਸੀ ਤੁਸੀਂ, ਜੇ ਇਸ ਬਦਲਾਅ ਦੀ ਕੀਤੀ ਸੀਗੀ ਤੇ ਫਿਰ ਆਪਣਾ ਹਸ਼ਰ ਉਹੀ ਵੇਖ ਲਓ ਜੋ ਬੀਜੇਪੀ ਦਾ ਲੋਕ ਸਭਾ ਚੋਣਾਂ 'ਚ ਮਹਾਰਾਸ਼ਟਰ 'ਚ ਹੋਇਆ ਸੀ। ਤੁਹਾਡੇ ਤੋਂ ਕੋਈ 92 ਸੀਟਾਂ ਨੇ ਤੇ ਦੂਆ ਨਾਲੋਂ ਲਾਹ ਦਿਓ ਫਿਰ ਆਉਣ ਵਾਲੀਆਂ ਵਿਧਾਨ ਸਭਾ ਦੇ ਚੋਣਾਂ ਦੇ ਵਿੱਚ। ਇਸ ਕਰਕੇ ਬਦਲਾਅ ਨੂੰ ਵੋਟਾਂ ਪਾਈਆਂ ਸੀ ਲੋਕਾਂ, ਲੇਕਿਨ ਬਦਲਾਅ ਕਰਨ ਦੀ ਬਜਾਏ ਇਹਨਾਂ ਹੋਰ ਗੁੰਡਾਗਰਦੀ ਕੀਤੀ। ਬੰਦੇ ਉਹੀ ਨੇ, ਉਹਨਾਂ ਨੇ ਆਪਣਾ ਰੂਪ ਬਦਲ ਲਿਆ, ਗਿਰਗਟ ਵਾਂਗੂ ਰੂਪ ਬਦਲਿਆ ਆਪਣਾ ਉਹਨਾਂ ਨੇ। ਗਿਰਗਟ ਵੀ ਤੇ 2 ਮਿੰਟ ਹੋਈ ਰੂਪ ਇਹਨਾਂ ਪਹਿਲੇ ਬਦਲ ਲਿਆ ਇਹਨਾਂ ਨੇ, ਪਤਾ ਹੀ ਨਹੀਂ ਜਿਹੜੇ ਰਾਤ ਨੂੰ ਆ ਤੁਹਾਡੇ ਸਾਹਮਣੇ ਆ। ਕੱਲ ਬੰਦਾ ਅਸ਼ੋਕ ਤੰਵਰ ਹਰਿਆਣੇ ਦੇ ਵਿੱਚ ਬਕਾਇਦਾ ਤੌਰ ਤੇ ਜਿਹੜਾ ਵਾ ਬੀਜੇਪੀ ਦੀ ਰੈਲੀ ਅਟੈਂਡ ਕਰਕੇ ਜਾਂਦਾ ਵਾ, ਕਾਂਗਰਸ ਨੂੰ ਪਾਣੀ ਪੀ ਪੀ ਕੇ ਕੋਸਦਾ ਵਾ, 2 ਘੰਟਿਆਂ ਵਿੱਚ ਜਾ ਕੇ ਕਾਂਗਰਸ ਸ਼ਾਮਲ ਹੋ ਜਾਂਦਾ ਵਾ। ਇਹ ਸਾਡਾ ਕਿਰਦਾਰ ਆ, ਕੋਈ ਵਿਚਾਰਧਾਰਾ ਨਹੀਂ ਰਹਿ ਗਈ। ਹੁਣ ਕੁਰਸੀ ਅਸੀਂ ਹੁਣ ਸਰਪੰਚੀ ਦੀ ਕੁਰਸੀ ਕਿਉਂ ਮੰਗ ਰਹੇ ਅਸੀਂ? 2-2 ਕਰੋੜ ਰੁਪਇਆ ਬੋਲੀ ਜਾ ਰਹੀ ਆ, 35-35 ਲੱਖ, 60-60 ਲੱਖ ਬੋਲੀ ਜਾ ਰਹੀ ਆ। ਕਾਰਨ ਕੀ ਉਹਦਾ? 1993 ਦੇ ਵਿੱਚੋਂ ਪਹਿਲਾਂ ਇਹ ਗ੍ਰਾਂਟਾਂ ਜਿਹੜੀਆਂ ਸੀ ਉਹ ਡੀਸੀ ਖਾਤੇ 'ਚ ਆਉਂਦੀਆਂ ਸੀ। ਸਰਪੰਚ ਜਾ ਕੇ ਲਿਖ ਕੇ ਦਿੰਦਾ ਸੀ ਵੀ ਸਾਡੇ ਪਿੰਡ ਦੇ ਆਹ ਕੰਮ ਹੋਣ ਵਾਲੇ ਜੀ, ਇਹ ਕੰਮ ਕਰਵਾ ਦਿੱਤੇ ਜਾਣ। ਤੇ ਜਦੋਂ ਇਹ ਸਰਕਾਰ ਆਈ, ਇਹਨਾਂ ਕਿਹਾ ਵੀ ਸਿੱਧੀ ਇਨਵੋਲਵਮੈਂਟ ਪੰਚਾਇਤ ਦੀ ਹੋਣੀ ਚਾਹੀਦੀ, ਚੈੱਕ ਪੰਚਾਇਤ ਦੇ ਖਾਤੇ ਜਾਣਾ ਚਾਹੀਦਾ। ਜਦੋਂ ਪੰਚਾਇਤ ਦੇ ਖਾਤੇ ਜਾਣ ਲੱਗ ਪਿਆ ਤੇ ਫਿਰ ਖਾਣ ਦਾ ਸਿੱਧਾ ਮੌਕਾ ਮਿਲ ਗਿਆ। ਜਿਹੜੇ ਪਿੰਡ ਦੀ ਹਰਦੋਵਾਲ ਕਲਾਂ ਦੀ ਕਰਦੇ 2 ਕਰੋੜ ਦੀ ਗੱਲ ਕਰਦੇ, 350 ਏਕੜ ਪੰਚਾਇਤੀ ਜ਼ਮੀਨ ਉਸ ਪਿੰਡ ਦੀ, 5 ਸਾਲਾਂ ਤੇ 9 ਕਰੋੜ ਰੁਪਈਆ ਘੱਟ ਤੋਂ ਘੱਟ ਠੇਕਾ ਉਹਦਾ ਹੈਗਾ, ਘੱਟ ਤੋਂ ਘੱਟ, ਤੇ 2 ਕਰੋੜ ਕੱਢਣ ਦੀ ਔਖਾ ਕਿਤੇ ਆ? ਇਸ ਕਰਕੇ ਇਹ ਹੁਣ ਲੁੱਟ ਦੇ ਕੇਂਦਰ ਬਣ ਗਏ ਨੇ, ਵਪਾਰਕ ਅਦਾਰੇ ਬਣ ਗਏ ਨੇ ਪੰਚਾਇਤੀ ਚੋਣਾਂ। ਹਰ ਕੋਈ ਚਾਹੁੰਦਾ ਵੀ ਜਦੋਂ ਬਣ ਕੇ ਸਰਪੰਚ ਤੇ ਮੁੜ ਕੇ ਲੁੱਟਾਂਗੇ ਤੇ ਨਾਲੇ ਖਾਵਾਂਗੇ ਤੇ ਨਾਲੇ ਪੀਵਾਂਗੇ ਤੇ ਪਿੰਡ 'ਚ ਸਰਦਾਰ ਸਦੀਵਾਂਗੇ, ਉਹ ਹਾਲ ਬਣ ਗਿਆ। ਲੇਕਿਨ ਸਰਕਾਰ ਨੂੰ ਅਸੀਂ ਕਹਿੰਦੇ, ਭਗਵੰਤ ਮਾਨ ਨੂੰ ਕਹਿੰਦੇ ਆ, ਤੁਸੀਂ ਬਦਲਾਅ ਦੀ ਨੀਤੀ ਲੈ ਕੇ ਆਏ ਸੀ। ਜੇ ਬਦਲਾਅ ਦੀ ਨੀਤੀ ਤੁਸੀਂ ਹਰ ਵਿਅਕਤੀ ਨੂੰ ਚੋਣ ਲੜਨ ਦਾ ਮੌਕਾ ਦਿੰਦੇ। ਤੇ ਮੈਂ ਇਹ ਵੀ ਗੱਲ ਕਹਿ ਦਿਆਂ, ਅੱਜ ਜਿਹੜੇ ਸਰਪੰਚ ਹੈ ਨਾ, ਪਹਿਲਾਂ ਕਿਸੇ ਵਿਚਾਰਧਾਰਾ ਸਮਝੋ, ਅੱਜ ਸਰਪੰਚ ਵੀ ਰਾਜਪੂਤ ਨੇ, ਜਿਹੜੀ ਪਾਰਟੀ ਉਹਦੇ ਪੂਤ, ਕਿਉਂ ਗ੍ਰਾਂਟਾਂ ਸਰਕਾਰ ਕੋਲ ਲੈਣੀਆਂ, ਇਸ ਕਰਕੇ ਇਹਨਾਂ ਨੂੰ ਕੀ ਫਰਕ ਪੈਂਦਾ ਸੀ ਉੱਤੇ। ਲੇਕਿਨ ਨਹੀਂ, ਇੱਕ ਪਿੰਡ ਦੇ ਐਮਐਲਏ ਜਿਹੜਾ ਜੈਤੋ ਵਾਲਾ ਵਾ, ਉਹਨੇ ਸਭ ਸ਼ਰੇਆਮ ਕਹਿ ਦਿੱਤਾ ਸਟੇਜ ਤੋਂ, ਕਿਉਂ ਨਹੀਂ ਇਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਅੰਦਰ ਕੀਤਾ ਉਹਨੂੰ? ਵੀਡੀਓ ਵਾਇਰਲ ਹੋ ਗਈ ਹੈ। ਜਿਹੜਾ ਇੰਨੀ ਗੱਲ ਕਹਿਣ ਡਿਆ ਵਾ ਅਸੀਂ ਸਰਪੰਚੀ ਲੜਨੀ, ਅਸੀਂ ਸਰਪੰਚ ਨਾਮਜ਼ਦ ਕਰਨ ਵਾਸਤੇ ਆਏ ਆ, ਅਸੀਂ ਸਰਪੰਚ ਬਣਾਉਣ ਵਾਸਤੇ ਆਏ ਆ, ਇੱਥੇ ਕਾਗਜ਼ ਭਰਨ ਵਾਸਤੇ ਨਹੀਂ ਆਏ ਅਸੀਂ। ਕਿਉਂ ਨਹੀਂ ਪਰਚਾ ਦਿੱਤਾ ਉੱਤੇ ਇਹਨਾਂ ਨੇ? ਜੇ ਵਾਕਿਆ ਹੀ ਤੁਸੀਂ ਡੈਮੋਕ੍ਰੇਸੀ ਦੇ ਲੰਬਰਦਾਰ ਜੇ, ਵਾਕਿਆ ਹੀ ਬਦਲਾਅ ਦੇ ਲੰਬਰਦਾਰ, ਤੇ ਉਹਦੇ ਤੇ ਪਰਚਾ ਬਣਦਾ ਸੀ ਜੀ।
ਭੱਟੀ ਸਾਹਿਬ, ਉਹਦਾ ਬਦਲਾਅ ਤੇ ਵੈਸੇ ਕਹਿੰਦੇ ਹੋਣ ਜਾ ਰਿਹਾ ਚੰਡੀਗੜ੍ਹ ਸੀਐਮਓ ਦੇ ਵਿੱਚ, ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਆਵਾਜ਼ ਪੈ ਗਈ ਹੈ ਵੀ ਵਿਭਵ ਕੁਮਾਰ ਜਿਹੜੇ ਆ ਇਹ ਹਾਜ਼ਰ ਹੋਣ।
ਵਿਭਵ ਕੁਮਾਰ ਨੂੰ ਕੱਲ੍ਹ ਤੱਕ ਬਕਾਇਦਾ ਤੌਰ ਤੇ ਦਿੱਲੀ ਦੀ ਅਦਾਲਤ ਦੇ ਬਾਹਰ ਜੇਬ ਕਤਰੇ ਵਾਂਗ ਆਵਾਜ਼ਾਂ ਪੈਂਦੀਆਂ ਸੀ।
ਜੇਬ ਕਤਰੇ ਆਵਾਜ਼ ਪੈਂਦੀ ਫਲਾਣੇ ਹਾਜ਼ਰ ਹੋ, ਤੇ ਇਹ ਵੀ ਜੇਬ ਕਤਰਾ ਹੀ ਸੀਗਾ। ਕੇਜਰੀਵਾਲ ਸਾਹਿਬ ਦਾ ਖਸਮ ਖਾਸ ਹੋਊਗਾ। ਜਿਹੜੀ ਕਰਤੂਤ ਇਹਨੇ ਸਵਾਤੀ ਮਾਲੀਵਾਲ ਦੀ ਬਿਨਾਂ ਕਿਸੇ ਕਾਰਨ ਕੁੱਟਮਾਰ ਕੀਤੀ ਸੀਗੀ, ਉਹਦਾ ਦਿੱਲੀ ਦੇ ਲੋਕਾਂ ਵੀ, ਪੰਜਾਬ ਦੇ ਲੋਕਾਂ ਨਹੀਂ, ਦੇਸ਼ ਦੇ ਲੋਕਾਂ ਨੇ ਬੁਰਾ ਮਨਾਇਆ ਸੀਗਾ, ਜਿਹਦੇ ਉੱਤੇ ਫਿਰ ਬਕਾਇਦਾ ਤੌਰ ਤੇ ਪੂਰਨੇ ਪਏ ਸੀ। ਬਕਾਇਦਾ ਤੌਰ ਤੇ ਅਦਾਲਤ ਨੇ ਵੀ ਲੋਕਾਂ ਦੀ ਭਾਵਨਾ ਦੀ ਖਿਆਲ ਰੱਖੀ। ਹੇਠਲੀ ਅਦਾਲਤ ਨੇ ਮੈਨੂੰ ਜ਼ਮਾਨਤ ਦੇ ਦਿੱਤੀ। ਤਿੰਨ ਵਾਰੀ ਉਹਨੂੰ ਹਾਈ ਕੋਰਟ ਜਾਣਾ ਪਿਆ, ਫਿਰ ਜਾ ਕੇ ਜ਼ਮਾਨਤ ਮਿਲੀ ਹੈ। ਤੇ ਇਹੋ ਜਿਹੇ ਗੁੰਡੇ ਬੰਦੇ ਨੂੰ ਜੇ ਤੁਸੀਂ ਬਕਾਇਦਾ ਤੌਰ ਤੇ ਮੁੱਖ ਸਕੱਤਰ ਸੀਐਮ ਦਾ ਲਾਉਂਦੇ ਆ, ਤੇ ਫਿਰ ਮੈਂ ਸੋਚਦਾ ਵਾਂ ਮੁੱਖ ਮੰਤਰੀ ਸਾਹਿਬ ਫਿਰ ਬੰਧੂਆ ਮਜ਼ਦੂਰ ਬਣ ਕੇ ਕੰਮ ਕਰਨਗੇ। ਅੱਜ ਜੇ ਕੇਜਰੀਵਾਲ ਸਾਹਿਬ ਚਾਹੁੰਦੇ ਇਸ ਬੰਦੇ ਨੂੰ, ਤਿੰਨ ਕੇ ਚਾਰ ਤੁਸੀਂ OSD ਜਾਂ ਉਹਨਾਂ ਦੇ ਐਡਵਾਈਜ਼ਰ ਹਟਾ ਦਿੱਤੇ ਨੇ ਮੁੱਖ ਮੰਤਰੀ ਦੇ। ਵਿਭਵ ਕੁਮਾਰ ਨੂੰ ਤੁਸੀਂ ਜੇ ਮੁੱਖ ਸਕੱਤਰ ਲਾਉਣੇ ਤੇ ਪੰਜਾਬ ਦੇ ਲੋਕ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ ਇਸ ਚੀਜ਼ ਨੂੰ। ਬੀਬੀਆਂ ਸਾਡੀਆਂ ਸੜਕਾਂ ਤੇ ਆ ਜਾਣਗੀਆਂ ਇਹਨੂੰ ਲੈ ਕੇ ਚੀਜ਼ ਨੂੰ। ਉਹਦੇ ਨਤੀਜੇ ਕਿੰਨੇ ਮਾੜੇ ਨਿਕਲਣਗੇ ਤੇ ਬੂਸਟ ਮਿਲੇਗਾ ਭਗਵੰਤ ਮਾਨ ਨੂੰ ਵੀ ਹੁਣ ਤੂੰ ਆਪਣਾ ਖੰਡਾ ਖੜਕਾ ਦੇ, ਚੰਗਾ ਰਹੇਗਾ। ਹੁਣ ਭਗਵੰਤ ਮਾਨ ਆਪਣਾ ਖੰਡਾ ਖੜਕਾਉਂਦਾ, ਇਹਦਾ ਵਿਰੋਧ ਕਰਦਾ ਨਹੀਂ ਕਰਦਾ, ਲੇਕਿਨ ਰਾਘਵ ਚੱਢੇ ਜਿਵੇਂ ਤੋਰਿਆ ਸੀ ਨਾ ਦਿੱਲੀ ਨੂੰ, ਉਸ ਤੋਂ ਬਾਅਦ ਚਾਰ ਪੰਜ ਹੋਰ ਵੀ ਤੋਰ ਤੇ ਦਿੱਲੀ ਨੂੰ ਤੋਰਤੇ ਸੀ ਇਹਨਾਂ ਨੇ। ਇੱਦਾਂ ਭਗਵੰਤ ਮਾਨ ਨੂੰ ਸਟੈਂਡ ਲੈਣਾ ਪਊਗਾ। ਜੇ ਨਹੀਂ ਲੈਣਾ ਪਊ ਲਿਆ ਉਹਨੇ ਸਟੈਂਡ, ਲੋਕ ਪੂਰੀ ਤਰ੍ਹਾਂ ਖਿਲਾਫ ਹੋ ਜਾਣਗੇ ਵੀ ਸਾਨੂੰ ਇਹੋ ਜਿਹਾ ਲੁੱਚਾ ਤੇ ਗੁੰਡਾ ਬੰਦਾ ਨਹੀਂ ਚਾਹੀਦਾ। Punjab ਦਾ ਤਾਂ ਇਤਿਹਾਸ ਆ, Punjab ਦਾ ਇਤਿਹਾਸ ਅੱਜ ਨਹੀਂ ਸਦੀਆਂ ਪੁਰਾਣਾ ਵਾ। ਇਹਨਾਂ ਦਾ Punjab ਨਾਲ, Punjab 'ਚ ਆ ਕੇ ਪਿਆਰ ਨਾਲ ਪੇਸ਼ ਹੋ ਜਾਓ ਤੁਸੀਂ। ਅਕਬਰ ਰਾਜ ਕਰ ਗਿਆ, ਪਿਆਰ ਨਾਲ ਕਰ ਗਿਆ। ਬਾਬਰ ਰਾਜ ਕਰ ਗਿਆ, ਪਿਆਰ ਨਾਲ ਕਰ ਗਿਆ। ਹਿਮਾਯੂੰ ਰਾਜ ਕਰ ਗਿਆ, ਪਿਆਰ ਨਾਲ ਕਰ ਗਿਆ। ਜਿਹਨੇ ਆ ਕੇ ਇੱਥੇ ਗੜਬੜ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਪੰਜਾਬੀਆਂ ਨੇ ਉਹਨੂੰ ਮੂੰਹ ਤੋੜ ਜਵਾਬ ਦਿੱਤਾ, ਤੇ ਤੁਸੀਂ ਵੀ ਹੁਣ ਉਸ ਪਾਸੇ ਤੁਰ ਪਏ ਹੋ ਅਬਦਾਲੀ ਦੇ ਰਸਤੇ ਦੇ ਉੱਤੇ। ਜੇ ਤੁਸੀਂ ਮੁੱਖ ਸਕੱਤਰ ਲਾਇਆ, ਮੁੱਖ ਸਲਾਹਕਾਰ ਲਾਇਆ, ਤੁਹਾਡੀ ਸਿਰਫ ਜਿਹੜੀ ਆ ਅੰਦਰੂਨੀ ਨਹੀਂ, ਬਰੂਨੀ ਵੀ ਜਿਹੜੀ ਆ ਉਹ ਤੁਹਾਡੀ ਵਿਰੋਧਤਾ ਹੋਏਗੀ। ਲੋਕ ਸੜਕਾਂ ਤੇ ਆਉਣਗੇ ਰੋਜ਼। ਜਿਹੜਾ ਸੁਖਪਾਲ ਖਹਿਰਾ ਨੇ ਵਿਰੋਧ ਕਰ ਦਿੱਤਾ ਇਹਦਾ ਵੀ ਇਹਦਾ ਇੱਥੇ ਕੀ ਕੰਮ ਆ ਜੀ, ਇਹਨੂੰ ਕਿਉਂ ਮੁੱਖ ਸਲਾਹਕਾਰ ਲਾਇਆ ਜਾ ਰਿਹਾ ਵਾ? ਇਸ ਕਰਕੇ ਵਿਭਵ ਕੁਮਾਰ ਦੀ ਜੇ ਮੁੱਖ ਸਲਾਹਕਾਰ ਦੀ ਗੱਲ ਕੀਤੀ ਜਾ ਰਹੀ ਹੈ ਤੇ ਇਹਦੇ ਤੇ ਕੇਜਰੀਵਾਲ ਨੂੰ ਮੁੜ ਜਿਹੜੀ ਵਿਚਾਰ ਕਰਨੀ ਚਾਹੀਦੀ ਆ। ਉਹ ਦਿੱਲੀ ਠੀਕ ਆ, ਲਾ ਦਿਓ ਉਹਨੂੰ ਆਤਿਸ਼ੀ ਦਾ ਤੁਸੀਂ ਮੁੱਖ ਸਲਾਹਕਾਰ, ਕਿਸੇ ਨਹੀਂ ਪੁੱਛਣਾ ਤੁਹਾਨੂੰ ਉੱਥੇ ਜੀ।
ਜੀ ਭੱਟੀ ਸਾਹਿਬ, ਉਦਾਂ ਬਦਲਾਅ ਅਕਾਲੀਆਂ 'ਚ ਵੀ ਹੋਇਆ। ਸੁੱਚਾ ਸਿੰਘ ਲੰਗਾਹ ਜਿਹੜੇ ਆ ਉਹ ਵਾਪਸ ਆ ਗਏ ਅਕਾਲੀ ਦਲ 'ਚ, ਤੇ ਆਉਂਦਿਆਂ ਹੀ ਜਿਹੜਾ ਵਾ ਉਹਨਾਂ ਨੇ ਵੀ ਕਲੀਨ ਚਿੱਟ ਦਿੱਤੀ ਆ। ਉਹਨਾਂ ਨੇ ਕਲੀਨ ਚਿੱਟ ਦਿੱਤੀ ਆ ਸੁਖਬੀਰ ਬਾਦਲ ਹੋਣਾਂ ਨੂੰ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹ ਕਹਿ ਰਹੇ ਸੀਗੇ ਵੀ ਸੁਖਬੀਰ ਬਾਦਲ ਜਿਹੜੇ ਆ ਇਹ ਬਿਲਕੁਲ ਨਿਰਦੋਸ਼ ਆ, ਏਜੰਸੀਆਂ ਨੇ ਕਹਿੰਦੇ ਪਾਰਟੀ ਘੇਰ ਲਈ ਆ।
ਸੁੱਚਾ ਸਿੰਘ ਲੰਗਾਹ ਥਾਣੇ ਦਾ ਬੀਸੀ ਹੁੰਦਾ ਸੀ, ਜਿਹਨੂੰ ਅਸੀਂ ਬੈਡ ਕਰੈਕਟਰ ਕਹਿੰਦੇ ਹਾਂ। ਉਸ ਤੇ ਦਸਤਾ ਊੜਾ ਜਿਹੜੀ ਹੁੰਦੀ, ਬਦਮਾਸ਼ ਊੜਾ, ਬਦਮਾਸ਼ ਐੜਾ, ਬਦਮਾਸ਼ ਈੜੀ ਹੁੰਦਾ ਸੀ। ਤਿੰਨ ਕੈਟਾਗਰੀ ਹੁੰਦੀ ਸੀ ਬਦਮਾਸ਼ਾਂ ਦੀ। ਤੇ ਸੁੱਚਾ ਸਿੰਘ ਲੰਗਾਹ ਦੋਧੀ ਹੁੰਦਾ ਸੀ, ਦੁੱਧ ਦਾ ਕੰਮ ਕਰਦਾ ਸੀ, ਚਾਦਰਾਂ ਦੇ ਬੱਧਾ ਹੁੰਦਾ ਸੀਗਾ ਤੇ ਸਾਈਕਲ ਤੇ ਦੁੱਧ ਵੇਚਦਾ ਹੁੰਦਾ ਸੀ। ਹਾਲਾਤ ਖਰਾਬ ਸੀਗੇ, ਜਥੇਬੰਦੀਆਂ ਸੀਗੀਆਂ, ਇਹਦੇ ਕਾਫੀ ਲਿੰਕ ਸੀਗੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਸੁਖਬੀਰ ਸਿੰਘ ਬਾਦਲ ਪ੍ਰਤੀ ਕੋਈ ਧਮਕੀ ਆਉਂਦੀ ਹੈ, ਜੋ ਉਦੋਂ ਅਖਬਾਰਾਂ ਦੀ ਗੱਲ ਕਰਦਾ ਜਾਂ ਖੁੰਡ ਚਰਚਾ ਦੀ ਗੱਲ ਕਰਦਾ, ਉਹਦੇ ਵਿੱਚ ਸੁੱਚਾ ਸਿੰਘ ਲੰਗਾਹ ਨਾਲ ਰਾਬਤਾ ਕਾਇਮ ਕੀਤਾ ਜਾਏ। ਸੁੱਚਾ ਸਿੰਘ ਲੰਗਾਹ ਬਕਾਇਦਾ ਤੌਰ ਤੇ ਉਹਦਾ ਜਿਹੜਾ ਸੀ ਸਮਝੌਤਾ ਕਰ ਦਿੰਦਾ। ਕਿਵੇਂ ਹੁੰਦਾ ਸਾਨੂੰ ਨਹੀਂ ਪਤਾ। ਉਹ ਸਮਝੌਤੇ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੁਸੀਂ ਵੇਖ ਲਓ 95 ਚ ਆਉਂਦਾ, ਇੱਥੇ ਤੋਂ ਪਹਿਲਾਂ ਨਹੀਂ ਪੰਜਾਬ 'ਚ ਤੁਹਾਨੂੰ ਦਿਖਾਈ ਨਹੀਂ ਦਿੱਤਾ, ਬਾਹਰ ਰਿਹਾ। ਹੁਣ ਜਦੋਂ ਸੁੱਚਾ ਸਿੰਘ ਲੰਗਾਹ ਨੇ ਇੰਨਾ ਕੰਮ ਕਰਤਾ, ਅਕਾਲੀ ਦਲ ਸ਼ਾਮਲ ਕਰ ਲਿਆ ਜਾਂਦਾ ਵਾ। ਅਕਾਲੀ ਦਲ ਸ਼ਾਮਲ ਕਰਨ ਤੋਂ ਬਾਅਦ ਛੇਤੀ ਹੀ ਉਹਨਾਂ ਨੂੰ ਜ਼ਿਲ੍ਹਾ ਗੁਰਦਾਸਪੁਰ ਦਾ ਜ਼ਿਲ੍ਹਾ ਜਥੇਦਾਰ ਬਣਾ ਦਿੱਤਾ ਜਾਂਦਾ। 2017 ਤੱਕ ਬਕਾਇਦਾ ਤੌਰ ਤੇ ਉਹ ਜ਼ਿਲ੍ਹਾ ਜਥੇਦਾਰ ਸੀ 1992-93 ਤੋਂ ਲੈ ਕੇ। ਇਹ ਤੁਸੀਂ ਅੰਦਾਜ਼ਾ ਆਪ ਲਾ ਲਓ ਕਿੰਨੇ ਸਾਲ ਬਣਦੇ। 2017 ਦੇ ਵਿੱਚ ਉਦੋਂ ਜਦੋਂ ਇਹਦੀ ਉਹ ਵੀਡੀਓ ਵਾਇਰਲ ਹੁੰਦੀ ਆ, ਉਦੋਂ ਇਹਨੂੰ ਬਕਾਇਦਾ ਤੌਰ ਤੇ ਜਿਹੜਾ ਵਾ ਉਹ ਪਾਰਟੀ 'ਚ ਵੀ ਕੱਢਿਆ ਜਾਂਦਾ ਵਾ, ਅਹੁਦੇ ਵੀ ਖੋਹੇ ਜਾਂਦੇ ਨੇ ਤੇ ਸ਼੍ਰੋਮਣੀ ਕਮੇਟੀ ਦੀ ਮੈਂਬਰਸ਼ਿਪ ਤੋਂ ਇਹ ਖੁਦ ਅਸਤੀਫਾ ਦੇ ਦਿੰਦਾ ਵਾ। ਉਹਨੂੰ ਪ੍ਰਵਾਨਗੀ ਕਿਸੇ ਦਿੱਤੀ ਕਿ ਦਿੱਤੀ ਮੈਨੂੰ ਨਹੀਂ ਪਤਾ। ਦੋ ਕਿ ਤਿੰਨ ਮੈਂਬਰਾਂ ਅਸਤੀਫਾ ਦਿੱਤਾ ਸੀ ਪਿੱਛੇ ਜਿਹੇ ਸਾਡੀ ਹੈਗੀ ਆ ਜੋ ਬੇਅਦਬੀ ਹੋਈ ਹੈ, ਹੋਰ ਵੀ ਕਈ ਨੇ ਅਸਤੀਫੇ ਦਿੱਤੇ ਸੀ, ਲੇਕਿਨ ਉਹ ਫਿਰ ਵਾਪਸ ਆ ਗਏ। ਸ਼੍ਰੋਮਣੀ ਕਮੇਟੀ ਦੇ ਵਿੱਚ ਅਸਤੀਫਾ ਪ੍ਰਵਾਨ ਕਰਨ ਦੀ ਕੋਈ ਪ੍ਰਕਿਰਿਆ ਨਹੀਂ। ਹੁਣ ਇਹ ਵੇਖਾਂਗੇ ਵੀ ਜਿਹੜਾ ਨਵੰਬਰ 'ਚ ਇਜਲਾਸ ਹੁੰਦਾ, ਕੀ ਸੁੱਚਾ ਸਿੰਘ ਲੰਗਾਹ ਉੱਥੇ ਹਾਜ਼ਰੀ ਭਰਦੇ ਨੇ। ਦੂਸਰੀ ਚੀਜ਼, ਸੁੱਚਾ ਸਿੰਘ ਲੰਗਾਹ ਨੂੰ 506 ਕਿਹਾ ਗਿਆ। 2017 ਚ ਕਾਂਡ ਵਾਪਰਦਾ ਵਾ, 2018 ਚ ਇਹਨੂੰ ਅਦਾਲਤ ਬਰੀ ਕਰ ਦਿੰਦੀ ਹੈ। ਇਹ ਅਕਾਲ ਤਖਤ ਨੂੰ ਚਿੱਠੀ ਲਿਖਦਾ ਵਾ, ਵੇਖੋ ਜੀ ਤੁਸੀਂ ਵੀ ਆਪਣੇ ਦੋਸ਼ ਵਾਪਸ ਲਓ ਕਿਉਂਕਿ ਮੈਨੂੰ ਅਦਾਲਤ ਨੇ ਬਰੀ ਕਰਤਾ। ਤੇ ਇਹਨੂੰ ਉਹਦਾ ਅਕਾਲ ਤਖਤ ਤੋਂ ਠੋਕਵਾਂ ਜਵਾਬ ਮਿਲਦਾ ਵਾ ਵੀ ਅਕਾਲ ਤਖਤ ਦਾ ਕਿਸੇ ਵੀ ਦੁਨਿਆਵੀ ਅਦਾਲਤ ਨਾਲ ਕੋਈ ਸੰਬੰਧ ਨਹੀਂ, ਤੂੰ ਜਿਹੜੀ ਕਰਤੂਤ ਘੋਲੀ ਉਹ ਸਾਡੇ ਕੋਲ ਸਭ ਕੁਝ ਹੈਗਾ ਵਾ, ਤੂੰ ਆਪਣੀ ਗਲਤੀ ਮੰਨ ਫਿਰ ਸੋਚਾਂਗੇ। ਦੂਜੀ ਚਿੱਠੀ ਲਿਖਦਾ ਵਾ, ਫਿਰ ਕਹਿੰਦਾ ਮੇਥੋਂ ਗਲਤੀ ਹੋਈ, ਮੈਂ ਖਿਮਾ ਜਾਚਨਾ ਕਰਨੀ ਹੈ।
ਤੀਜੀ ਚਿੱਠੀ ਲਿਖਦਾ ਵਾ ਆਪਣੀ ਰਿਮਾਈਂਡਰ ਵਾਸਤੇ ਵੀ ਮੈਂ ਤੁਹਾਨੂੰ ਬੇਨਤੀ ਕੀਤੀ ਸੀ ਇੱਕ। ਅਗਲੀ ਚਿੱਠੀ ਇਹਦੀ ਆਉਂਦੀ ਇਹਦੇ ਫਾਦਰ ਦੀ ਤੇ ਮਦਰ ਦੀ ਵੀ ਅਸੀਂ ਬਜ਼ੁਰਗ ਆ, ਅਸੀਂ ਕਈ ਦਹਾਕਿਆਂ ਤੋਂ ਅਕਾਲੀ ਆ, ਅਸੀਂ ਆਖਰੀ ਸਟੇਜ ਤੇ ਆ ਤੇ ਸਾਡਾ ਜਿਹੜਾ ਪੁੱਤਰ ਆ ਉਹ ਇਸ ਕੇਸ ਦੇ ਵਿੱਚ ਉਹਨੂੰ ਅਦਾਲਤ ਨੇ ਬਰੀ ਕਰ ਦਿੱਤਾ ਵਾ, ਤੁਹਾਡੇ ਕੋਲ ਇਸ ਵੇਲੇ ਹੈਗਾ, ਉਹਨੇ ਗਲਤੀ ਕੀਤੀ, ਮਾਫੀ ਦੇ ਦਿਓ ਉਹਨੂੰ, ਇਮੀਡੀਏਟਲੀ ਕਾਰਵਾਈ ਕਰੋ ਕਿ ਸਾਡੇ ਇਸ ਦੁਨੀਆ ਤੋਂ ਰੁਖਸਤ ਹੋਣ ਤੋਂ ਪਹਿਲਾਂ ਪਹਿਲਾਂ ਅਸੀਂ ਸਕੂਨ ਨਾਲ ਮਰ ਸਕੀਏ। ਠੀਕ, ਉੱਤੇ ਵੀ ਕਾਰਵਾਈ ਨਹੀਂ ਹੁੰਦੀ। 75 ਦਿਨ ਦੇ ਕਰੀਬ ਆਪਣੇ ਪਿੰਡੋਂ ਡੇਲੀ ਨੰਗੇ ਪੈਰੀ ਆਉਂਦੇ ਤੇ ਆ ਕੇ ਅਕਾਲ ਤਖਤ ਤੇ ਪਾਠ ਕਰਕੇ ਜਾਂਦੇ। ਤੁਹਾਨੂੰ ਪਤਾ ਹੋਏਗਾ ਸੁੱਚਾ ਸਿੰਘ ਲੰਗਾਹ ਨੇ ਬਕਾਇਦਾ ਤੌਰ ਤੇ ਢਾਡੀਆਂ ਦੀ ਬੇਇੱਜ਼ਤੀ ਕੀਤੀ ਸੀ ਉੱਥੇ। ਜਦੋਂ ਢਾਡੀਆਂ ਦੀ ਬੇਇੱਜ਼ਤੀ ਕੀਤੀ, ਜਿਹਨੂੰ ਅਸੀਂ ਗੁਰੂ ਦੇ ਵਜ਼ੀਰ ਕਹਿੰਦੇ ਆ, ਤੇ ਇੱਕ ਹਫ਼ਤੇ ਬਾਅਦ ਇਹ ਕਾਂਡ ਵਾਪਰ ਗਿਆ ਸੀ। ਜਦੋਂ ਇਹਨੂੰ ਤਨਖਾਹ ਲਾਈ ਗਈ ਸੀ ਨਾ, ਇਹ ਲਾਈ ਗਈ ਸੀ ਵੀ ਜਿੰਨੇ ਵੀ ਜਥੇ ਡੇਲੀ ਉੱਥੇ 7 ਦਿਨ ਲਗਾਤਾਰ ਜਿੰਨੇ ਵੀ ਜਥੇ ਉੱਥੇ ਡੇਲੀ ਜਿਹੜੀ ਆ ਉਹ ਆਪਣਾ ਜਿਹੜੇ ਪ੍ਰਚਾਰ ਕਰਨਗੇ, ਗੁਰੂ ਦੀਆਂ ਗਾਥਾ, ਇਤਿਹਾਸ ਦੀ ਗਾਥਾ ਸੰਗਤਾਂ ਨੂੰ ਸੁਣਾਉਣਗੇ, ਉਹਨਾਂ ਜਥਿਆਂ ਨੂੰ ਘਰੋਂ ਲਿਆ ਕੇ ਲੰਗਰ ਵੀ ਤੁਸੀਂ ਛਕਾਉਣਾ ਵਾ, ਹੱਥੀਂ ਛਕਾਉਣਾ ਆਪਣੇ, ਹਰ ਇੱਕ ਜਥੇ ਨੂੰ 5100 ਰੁਪਈਆ ਭੇਟ ਵੀ ਕਰਨਾ। ਉਹਨਾਂ ਕੀਤਾ। ਉਸ ਤੋਂ ਬਾਅਦ ਉਹਨਾਂ ਨੂੰ ਪੰਥ ਸ਼ਮੂਲੀਅਤ ਹੋ ਗਈ, ਖਿਮਾ ਜਾਚਨਾ ਹੋ ਗਈ। ਉਹਨਾਂ ਬੜੀ ਕੋਸ਼ਿਸ਼ ਕੀਤੀ ਵੀ ਮੇਰੀ ਅਕਾਲੀ ਦਲ 'ਚ ਵਾਪਸੀ ਹੋ ਜੇ। ਹੁਣ ਉਹਨਾਂ ਦੀ ਭੂੰਦੜ ਸਾਹਿਬ ਨੇ ਆਖਰ ਆ ਕੇ ਵਾਪਸੀ ਕਰ ਦਿੱਤੀ। ਵਾਪਸੀ ਕਰਨ ਤੋਂ ਬਾਅਦ ਮੈਂ ਤੁਹਾਨੂੰ ਇਹ ਦਾਅਵੇ ਨਾਲ ਕਹਿ ਸਕਦਾ ਵਾਂ ਵੀ ਲੋਕ ਸਭਾ ਹਲਕਾ, ਸੌਰੀ, ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਤੋਂ ਉਪ ਚੋਣ ਹੋਣੀ ਹੈ। ਉਸ ਉਪ ਚੋਣ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਉਸ ਹਲਕੇ 'ਚ ਕੋਈ ਵੀ ਇਹਨਾਂ ਕੋਲੋਂ ਲੀਡਰ ਨਹੀਂ ਜਿਹੜਾ ਫਾਈਟ ਦੇ ਸਕੇ। ਪਿੱਛੇ ਜੇ ਤੁਹਾਨੂੰ ਪਤਾ ਸੁੱਚਾ ਸਿੰਘ ਲੰਗਾਹ ਨੇ ਇੱਕ ਆਪਣਾ ਸ਼ਕਤੀ ਪ੍ਰਦਰਸ਼ਨ ਵੀ ਕੀਤਾ ਸੀਗਾ ਕਲਾਨੌਰ
ਲੋਕ ਸਭਾ ਚੋਣਾਂ ਤੋਂ ਪਹਿਲਾਂ
ਕੀਤਾ ਸੀ ਨਾ, ਜ਼ਿਕਰ ਕੀ ਕੀਤਾ ਸੀ ਇਹਨੇ। ਇਹ ਗੱਲ ਮੇਰੇ ਨਾਲ ਟੈਲੀਫੋਨ ਤੇ ਗੱਲ ਵੀ ਹੋਈ ਸੀ ਕਿ ਮੈਨੂੰ ਕਹਿੰਦਾ ਜੀ ਮੇਰੀ ਪੱਟੀ ਸਾਹਿਬ ਹਰ ਹਰ ਮੇਰੀ ਹਲਕੇ 'ਚ ਵੋਟ ਹੈਗੀ। ਹੁਣ ਮੈਂ ਤੁਹਾਨੂੰ ਇਹ ਦਾਅਵੇ ਨਾਲ ਕਹਿ ਸਕਦਾ ਵਾਂ ਵੀ ਉਪ ਚੋਣ ਦੇ ਵਿੱਚ ਸੁੱਚਾ ਸਿੰਘ ਲੰਗਾਹ ਜਾਂ ਉਹਨਾਂ ਦਾ ਬੇਟਾ ਜਿਹੜਾ ਵਾ ਉਹ ਅਕਾਲੀ ਦਲ ਦਾ ਉਮੀਦਵਾਰ ਹੋਵੇਗਾ ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ। ਖਬਰਾਂ ਜਿਹੜੀਆਂ ਉਹ ਇਤਿਹਾਸ ਨਾਲ ਵੀ ਜੁੜੀਆਂ ਹੁੰਦੀਆਂ ਤੇ ਕੁਝ ਤੁਹਾਡੇ ਆਪਣੇ ਤਜਰਬੇ ਜਿਹੜੇ ਆ ਉਹ ਵੀ ਸਾਂਝੇ ਕਰਦੇ ਹੋ। ਇਸ ਸਾਰੇ ਸਮਾਂ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ।